ਸਿਵਲ ਹਸਪੀਟਲ ਵੱਲੋਂ, ਜ਼ਿਲ੍ਹਾ ਸਵਾਸਥ ਵਿਭਾਗ ਵੱਲੋਂ ਨਾ ਇੱਕ ਮੁਹਿੰਮ ਚਲਾਈ ਜਾਂਦੀ ਹੈ ਵੀ ਸ਼ਹਿਰ 'ਚ ਸਫਾਈ ਰੱਖੋ, ਪਾਣੀ ਨਾ ਇਕੱਠਾ ਹੋਣ ਦਿਓ ਤੇ ਤਾਂ ਕਿ ਮੱਛਰ ਪੈਦਾ ਨਾ ਹੋਵੇ। ਇਹ ਸਿਵਲ ਹਸਪੀਟਲ ਜ਼ਿਲ੍ਹਾ ਹਸਪਤਾਲ ਦਾ ਹਾਲ ਹੈਗਾ, ਜਿੱਥੇ ਸੀਵਰੇਜ ਜਾਮ ਹੈ। ਮੇਨ ਗੇਟ ਤੇ ਪਾਣੀ ਦੀ ਹਾਲਤ ਦੇਖੋ ਤੁਸੀਂ, ਕਿਵੇਂ ਇਕੱਠਾ ਹੋਇਆ ਪਿਆ ਹੈਗਾ। ਤੇ ਇਹਨੂੰ ਕਹਿੰਦੇ ਨੇ ਵੀ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ, ਤੇ ਇੱਕ ਹੋਰ ਹੁੰਦਾ ਹੈ ਦੀਵੇ ਤਲੇ ਹਨੇਰਾ। ਆਹ ਸਿਵਲ ਹਸਪੀਟਲ Fazilka ਦਾ ਹਾਲ ਹੈਗਾ, ਜਿੱਥੇ ਸੀਵਰੇਜ ਤੋਂ ਨਿਕਲ ਰਿਹਾ ਪਾਣੀ ਤਾਲਾਬ ਬਣ ਚੁੱਕਿਆ ਹੈਗਾ। ਉਹ ਸਾਹਮਣੇ ਐਮਰਜੈਂਸੀ ਹੈ ਤੇ ਆਹ ਪਾਣੀ ਪਾਣੀ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਦੋਨਾਂ ਗੇਟ ਤੇ ਭਰਿਆ ਪਿਆ ਹੈਗਾ। ਤੇ ਆਹ ਹਾਲ ਹੈ ਸਿਵਲ ਹਸਪੀਟਲ ਦਾ। ਜਿਹੜੇ ਸ਼ਹਿਰ 'ਚ ਜਾਂਦੇ ਨੇ, ਇਸ ਵਾਸਤੇ ਵੀ ਪਾਣੀ ਇਕੱਠਾ ਨਾ ਹੋਣ ਦਿਓ ਜੀ, ਤੇ ਇਹਦੇ ਨਾਲ ਮੱਛਰ ਪੈਦਾ ਹੋ ਜਾਂਦੇ ਨੇ, ਮਲੇਰੀਆ ਫੈਲਦਾ ਹੈਗਾ, ਡੇਂਗੂ ਫੈਲਦਾ ਹੈਗਾ। ਤੇ ਆਹ ਸਿਵਲ ਹਸਪੀਟਲ ਦੇ ਮੇਨ ਗੇਟ ਦਾ ਹਾਲ ਹੈਗਾ, ਜਿੱਥੇ ਪੂਰੇ ਜ਼ਿਲ੍ਹੇ ਤੋਂ, ਦੂਰ ਦੂਰ ਤੋਂ ਲੋਕੀ ਇਲਾਜ ਕਰਵਾਉਣ ਆਉਂਦੇ ਨੇ। ਜ਼ਿਲ੍ਹੇ ਦੇ ਹਸਪਤਾਲ ਦੇ ਡਾਕਟਰ ਇੱਥੇ ਬੈਠਦੇ ਨੇ ਤੇ ਜ਼ਿਲ੍ਹੇ ਦੇ ਲੋਕਾਂ ਦੀ ਸਵਾਸਥ, ਸਿਹਤ ਦਾ ਉਹਨਾਂ ਨੂੰ ਖਿਆਲ, ਉਹਨਾਂ ਤੇ ਜ਼ਿੰਮੇਵਾਰੀ ਹੁੰਦੀ ਹੈ। ਤੇ ਆਹ ਸਿਵਲ ਹਸਪੀਟਲ ਦਾ ਹਾਲ ਹੈ, ਜਿੱਥੇ ਐਂਟਰ ਕਰਦੇ ਸਾਰ ਹੀ ਸਿਵਲ ਹਸਪੀਟਲ ਦੇ ਦੋਨਾਂ ਗੇਟਾਂ ਤੇ ਜੰਮ ਕੇ ਪਾਣੀ ਭਰਿਆ ਹੋਇਆ, ਤਲਾਬ ਬਣਿਆ ਹੋਇਆ ਹੈ। ਸਿਵਲ ਹਸਪੀਟਲ ਵੱਲੋਂ, ਜ਼ਿਲ੍ਹਾ ਸਵਾਸਥ ਵਿਭਾਗ ਵੱਲੋਂ ਨਾ ਇੱਕ ਮੁਹਿੰਮ ਚਲਾਈ ਜਾਂਦੀ ਹੈ ਵੀ ਸ਼ਹਿਰ 'ਚ ਸਫਾਈ ਰੱਖੋ, ਪਾਣੀ ਨਾ ਇਕੱਠਾ ਹੋਣ ਦਿਓ ਤੇ ਤਾਂ ਕਿ ਮੱਛਰ ਪੈਦਾ ਨਾ ਹੋਵੇ। ਇਹ ਸਿਵਲ ਹਸਪੀਟਲ ਜ਼ਿਲ੍ਹਾ ਹਸਪਤਾਲ ਦਾ ਹਾਲ ਹੈਗਾ, ਜਿੱਥੇ ਸੀਵਰੇਜ ਜਾਮ ਹੈ। ਮੇਨ ਗੇਟ ਤੇ ਪਾਣੀ ਦੀ ਹਾਲਤ ਦੇਖੋ ਤੁਸੀਂ, ਕਿਵੇਂ ਇਕੱਠਾ ਹੋਇਆ ਪਿਆ ਹੈਗਾ। ਤੇ ਇਹਨੂੰ ਕਹਿੰਦੇ ਨੇ ਵੀ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ, ਤੇ ਇੱਕ ਹੋਰ ਹੁੰਦਾ ਹੈ ਦੀਵੇ ਤਲੇ ਹਨੇਰਾ। ਆਹ ਸਿਵਲ ਹਸਪੀਟਲ Fazilka ਦਾ ਹਾਲ ਹੈਗਾ, ਜਿੱਥੇ ਸੀਵਰੇਜ ਤੋਂ ਨਿਕਲ ਰਿਹਾ ਪਾਣੀ ਤਾਲਾਬ ਬਣ ਚੁੱਕਿਆ ਹੈਗਾ। ਉਹ ਸਾਹਮਣੇ ਐਮਰਜੈਂਸੀ ਹੈ ਤੇ ਆਹ ਪਾਣੀ ਪਾਣੀ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਦੋਨਾਂ ਗੇਟ ਤੇ ਭਰਿਆ ਪਿਆ ਹੈਗਾ। ਤੇ ਆਹ ਹਾਲ ਹੈ ਸਿਵਲ ਹਸਪੀਟਲ ਦਾ। ਜਿਹੜੇ ਸ਼ਹਿਰ 'ਚ ਜਾਂਦੇ ਨੇ ਇਸ ਵਾਸਤੇ ਵੀ ਪਾਣੀ ਇਕੱਠਾ ਨਾ ਹੋਣ ਦਿਓ ਜੀ, ਤੇ ਇਹਦੇ ਨਾਲ ਮੱਛਰ ਪੈਦਾ ਹੋ ਜਾਂਦੇ ਨੇ, ਮਲੇਰੀਆ ਫੈਲਦਾ ਹੈਗਾ, ਡੇਂਗੂ ਫੈਲਦਾ ਹੈਗਾ। ਤੇ ਆਹ ਸਿਵਲ ਹਸਪੀਟਲ ਦੇ ਮੇਨ ਗੇਟ ਦਾ ਹਾਲ ਹੈਗਾ, ਜਿੱਥੇ ਪੂਰੇ ਜ਼ਿਲ੍ਹੇ ਤੋਂ ਦੂਰ ਦੂਰ ਤੋਂ ਲੋਕੀ ਇਲਾਜ ਕਰਵਾਉਣ ਆਉਂਦੇ ਨੇ। ਜ਼ਿਲ੍ਹੇ ਦੇ ਹਸਪਤਾਲ ਦੇ ਡਾਕਟਰ ਇੱਥੇ ਬੈਠਦੇ ਨੇ ਤੇ ਜ਼ਿਲ੍ਹੇ ਦੇ ਲੋਕਾਂ ਦੀ ਸਵਾਸਥ ਸਿਹਤ ਦਾ ਉਹਨਾਂ ਨੂੰ ਖਿਆਲ, ਉਹਨਾਂ ਤੇ ਜ਼ਿੰਮੇਵਾਰੀ ਹੁੰਦੀ ਹੈ। ਤੇ ਆਹ ਸਿਵਲ ਹਸਪੀਟਲ ਦਾ ਹਾਲ ਹੈ, ਜਿੱਥੇ ਐਂਟਰ ਕਰਦੇ ਸਾਰ ਹੀ ਸਿਵਲ ਹਸਪੀਟਲ ਦੇ ਦੋਨਾਂ ਗੇਟਾਂ ਤੇ ਜੰਮ ਕੇ ਪਾਣੀ ਭਰਿਆ ਹੋਇਆ, ਤਲਾਬ ਬਣਿਆ ਹੋਇਆ।